ਆ ਭਾਈ ਸਾਹਿਬ ਜੀ ਦੀਆਂ ਕਿੰਨੀਆਂ ਸੋਹਣੀਆਂ ਵਿਚਾਰਾਂ ਨੇ, ਮਾੜਾ ਜਿਹਾ ਸੁਣਿਓ, ਚੰਗਾ ਵੀ ਸੁਣ ਲਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਓ, ਪੇਜ ਫੋਲੋ ਕਰ ਦਿਓ।
ਕੋਸ਼ਿਸ਼ ਤੇ ਇਹੋ ਹੀ ਆ ਭਾਈ, ਹਲੂਣਾ ਹੀ ਆ ਇੱਕ। ਅਸੀਂ ਤਾਂ ਆਪ ਪਤਾ ਨਹੀਂ ਕਿਤਨੇ ਕੁ ਕਰਮੀ ਆ। ਉਹ ਵੀਰ ਕਥਾ ਕਰਨ ਲੱਗਾ, ਉਹਨੇ ਇੱਕ ਕੁਐਸਚਨ ਕੀਤਾ, ਸਾਰੀ ਸੰਗਤ ਧਿਆਨ ਦੇਣਾ। ਕਹਿੰਦਾ ਤੁਸੀਂ ਕੌਣ ਬੈਠੇ ਸਾਰੇ, ਤੁਸੀਂ ਕੌਣ ਬੈਠੇ ਸਾਰੇ? ਤੇ ਥੱਲਿਓਂ ਆਵਾਜ਼ ਆਈ, ਅਸੀਂ ਗੁਰੂ ਨਾਨਕ ਦੇ ਸਿੱਖ ਬੈਠੇ ਹਾਂ। ਬੋਲੋ ਅਸੀਂ, ਆ ਪਿਛਲੇ ਵੀ ਬੋਲੋ, ਅਸੀਂ ਗੁਰੂ ਨਾਨਕ ਦੇ ਸਿੱਖ ਬੈਠੇ ਹਾਂ। ਫੇਰ ਪੁੱਛਦਾ, ਕਹਿੰਦਾ ਤੁਸੀਂ ਸਾਰੇ ਕੌਣ ਬੈਠੇ ਜੇ? ਕਹਿੰਦੇ ਗੁਰੂ ਨਾਨਕ ਦੇ। ਤੀਜੀ ਵਾਰੀ ਫੇਰ ਕਹਿੰਦਾ ਤੁਸੀਂ ਸਾਰੇ ਕੌਣ ਬੈਠੇ ਜੇ? ਆਵਾਜ਼ ਆਈ, ਅਸੀਂ ਗੁਰੂ। ਇੱਕ ਉੱਠ ਕੇ ਕਹਿੰਦਾ ਅੱਗੇ ਵੀ ਸੁਣਾ ਦੇ, ਆਖੋ ਸਤਨਾਮ। ਕਈ ਤੱਤੇ ਹੁੰਦੇ ਨਾ ਵਿੱਚ। ਕਹਿੰਦਾ ਅੱਗੇ ਵੀ ਬੋਲ ਪਾ। ਕਹਿੰਦਾ ਬੋਲ ਪੈਣਾ ਇਹ, ਪਹਿਲਾਂ ਮੈਨੂੰ ਸ਼ੁਰੂਆਤ ਤੇ ਕਰ ਲੈਂਦੇ। ਜਿੱਦਾਂ ਜ਼ਿਮੀਂਦਾਰ ਪਹਿਲਾਂ ਸਾਈਡ ਤੇ ਗੇੜਾ ਲਾਉਂਦਾ, ਫਿਰ ਰਾਲ ਜੀ ਮੱਲ ਕੇ ਵੇਂਹਦਾ ਵੀ ਕੰਮ। ਉਹ ਕਹਿੰਦਾ ਬਸ ਤਿੰਨ ਵਾਰੀ ਮੈਂ ਪੁੱਛਿਆ, ਤੁਸੀਂ ਜਵਾਬ ਦਿੱਤਾ ਅਸੀਂ ਗੁਰੂ ਨਾਨਕ ਦੇ। ਔਰ ਫਿਰ ਉਹਨੇ ਸ਼ੁਰੂਆਤ ਕੀਤੀ, ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਜੇ ਮੰਨਦਾ, ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਜੇ ਮੰਨਦਾ। ਤੇ ਇੱਕ ਬਰਛੇ ਵਾਲਾ ਅੱਗੇ ਤੱਤਾ ਸੀ, ਉਹ ਤਾਂ ਚੜ੍ਹ ਗਿਆ, ਕਹਿੰਦਾ ਫਿਰ ਇੱਥੇ ਕੀ ਲੈਣ ਆਇਆ ਵੀ ਜੇ ਤੂੰ ਗੁਰੂ ਨਾਨਕ ਨੂੰ ਗੁਰੂ ਹੀ ਨਹੀਂ ਮੰਨਣ ਦਿਆ ਤੇ ਅਸੀਂ ਤੈਨੂੰ ਥੋੜ੍ਹਾ ਸੁਣਨਾ, ਚੱਲ ਸਟੇਜ ਤੋਂ ਥੱਲੇ, ਆਖੋ ਸਤਨਾਮ। ਕਹਿੰਦਾ ਮੈਨੂੰ ਪੰਜ ਕੁ ਮਿੰਟ ਦੇ ਦਿਓ, ਫਿਰ ਭਾਵੇਂ ਸਟੇਜ ਤੋਂ ਕੀ ਦੁਨੀਆ ਤੋਂ ਥੱਲੇ ਕਰ ਦਿਓ ਕੁੱਟ ਕੁੱਟ ਕੇ, ਪਰ ਮੇਰਾ ਤਰੀਕਾ ਵੱਖਰਾ ਪ੍ਰਚਾਰ ਕਰਨ ਦਾ, ਬੜੀ ਤਕੜੀ ਸਿੱਖਿਆ ਲੈਣੀ ਜੀ ਹੁਣ ਧਿਆਨ ਨਾਲ। ਕਹਿੰਦਾ ਤੁਸੀਂ ਸਾਰੇ ਕੌਣ ਹੋ? ਕਹਿੰਦੇ ਗੁਰੂ ਨਾਨਕ ਦੇ। ਉਹ ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਮੰਨਦਾ। ਉਹ ਕਹਿੰਦੇ ਕਿਉਂ ਨਹੀਂ ਮੰਨਦਾ? ਬਸ ਕਹਿੰਦਾ ਹੁਣ ਤੁਸੀਂ ਸਹੀ ਕੁਐਸਚਨ ਪੁੱਛ ਲਿਆ ਵੀ ਮੈਂ ਗੁਰੂ ਨਾਨਕ ਨੂੰ ਗੁਰੂ। ਆਮ ਤੱਤੇ ਬੰਦੇ ਹੁੰਦੇ ਉਹ ਕਾਹਲੇ ਪੈ ਜਾਂਦੇ, ਫੜੋ ਇਹ ਲਾਓ ਪਾਗੇ ਦੀ, ਉਹ ਇਹਨੂੰ ਸਟੇਜ ਤੋਂ ਲਾਓ। ਕਈ ਤੱਤੇ ਆ ਜਿਨ੍ਹਾਂ ਨੂੰ ਜਪੁਜੀ ਸਾਹਿਬ ਨਹੀਂ ਸੁੱਧ ਆਉਂਦਾ, ਆਖੋ ਸਤਨਾਮ। ਉਹਨਾਂ ਠੇਕਾ ਲਿਆ ਸਾਰਿਆਂ ਦੀ ਜ਼ਿੰਮੇਵਾਰੀ ਦਾ। ਹੂੰ ਤੋ ਇਸ ਕਰਕੇ ਤੱਤੇ ਬਹੁਤ ਚੱਲਦੇ। ਉਹ ਕਹਿੰਦਾ ਪਹਿਲਾਂ ਮੇਰੀ ਇੱਕ ਇੱਕ ਗੱਲ ਦਾ ਜਵਾਬ ਦੇ ਦਿਓ, ਸਾਰੀ ਸੰਗਤ ਸਜੀ ਆ ਜਿੱਦਾਂ ਤੁਸੀਂ ਹੋ। ਕਹਿੰਦਾ ਵੀ ਮੈਂ ਕਿਉਂ ਨਹੀਂ ਗੁਰੂ ਮੰਨਦਾ? ਕਹਿੰਦਾ ਦਰਅਸਲ ਦੇ ਵਿੱਚ ਗੁਰੂ ਉਹਨੂੰ ਕਹੀਦਾ ਜਿਹਦੇ ਕੋਲੋਂ ਕੁਝ ਸਿੱਖਿਆ ਹੋਵੇ। ਬੋਲਿਓ ਸਾਰੇ, ਜਿਹਦੇ ਕੋਲੋਂ ਕੁਝ, ਉਹਨੂੰ ਕੀ ਕਹੀਦਾ? ਗੁਰੂ। ਇੱਕ ਸਤਿਗੁਰੂ ਹੈ, ਇੱਕ ਪ੍ਰਮਾਤਮਾ ਹੈ। ਗੁਰੂ ਤੋਂ ਥੱਲੇ।